सांस को जितना धीमे हो सकता है उतना धीरे खाली करें। चेहरे पर एक मुस्कुराहट ही बनाए रखें। अब हम धीरे धीरे अपने शरीर के अलग अलग होती है, अपने आप को वैसा महसूस करें। अभी अपना ध्यान मन में जो विचार आ रहे हैं, विचार हैं, बुरे विचार हैं, जैसे भी विचार आ रहे हैं, उस पर अपना ध्यान ले जाएं। किसी भी विचार को रोकने की कोशिश नहीं करें। सभी विचारों को स्वीकार कर लें। सभी आवाज़ों को स्वीकार कर लें। आसपास में हमको बहुत सारी अभी आवाज़ें सुनाई दे रही हैं, उस पर अपना ध्यान ले जाएं। जैसे कि इस वक्त ना ही हमें कुछ करना है और ना ही कुछ जानना है, केवल विश्राम।
ਮੇਰਾ ਨਾਮ ਹੈ ਜੀ ਵਿਨੀਤ ਕੇ ਬੰਸਲ ਤੇ ਅਸੀਂ ਹੁਣ ਬਠਿੰਡਾ 'ਚ ਯੋਗਾ ਸੈਂਟਰ ਖੋਲ੍ਹਿਆ ਇੱਕ, ਯੋਗਾ ਵਿਦ VKB। ਤੇ ਇੱਥੇ ਅਸੀਂ ਯੋਗਾ ਦੀ ਸਾਰੀ ਫਾਰਮਸ ਲੈ ਕੇ ਆ ਰਹੇ ਹਾਂ, ਜਿੰਨੀ ਵੀ ਟ੍ਰੈਡੀਸ਼ਨਲ ਫਾਰਮਸ ਹੈ ਤੇ ਜਿੰਨੀ ਮਾਡਰਨ ਫਾਰਮਸ ਹੈ, ਜਿੱਦਾਂ ਹਥਾ ਯੋਗਾ, ਵਿਨਿਆਸਾ ਯੋਗਾ, ਜਿਹੜੀ ਤੁਸੀਂ ਜਨਰਲੀ ਹਰਿਦੁਆਰ ਜਾਂ ਫਿਰ ਬੈਂਗਲੌਰ ਜਾ ਕੇ ਕਰਦੇ ਹੋ, ਹੁਣ ਬਠਿੰਡਾ 'ਚ ਵੀ ਅਵੇਲੇਬਲ ਹੋਣਗੀਆਂ। ਅਸੀਂ ਕਲਾਸਿਸ ਲਵਾਂਗੇ, ਅਸੀਂ ਟੀਚਰਸ ਬੁਲਾਏ ਹੈ ਬੈਂਗਲੌਰ ਤੋਂ। ਤੇ ਯੋਗਾ ਤੋਂ ਇਲਾਵਾ ਕਾਰਡੀਓ, ਡਾਂਸ, ਜ਼ੁੰਬਾ, ਪ੍ਰਾਣਾਯਾਮਾ, ਡਾਈਟ, ਸਭ ਕੁਝ, ਮਤਲਬ ਤੁਹਾਡੀ ਵੈਲਬੀਇੰਗ ਵਾਸਤੇ, ਚਾਹੇ ਉਹ ਤੁਹਾਡੀ ਫਿਜ਼ੀਕਲ ਵੈਲਬੀਇੰਗ ਹੈ ਜਾਂ ਫਿਰ ਤੁਹਾਡੀ ਮੈਂਟਲ ਹੈ ਜਾਂ ਸਪਿਰਚੁਅਲ ਗਰੋਥ ਹੈ, ਉਹਦੇ ਵਾਸਤੇ ਸਾਰਾ ਕੁਝ ਹੋਣਾ। ਕਹਿਣ ਦਾ ਮਤਲਬ ਹੈ ਜੇ ਕੋਈ ਇੱਥੇ ਆਉਂਦਾ ਸਾਡੇ ਕੋਲ, 1 ਘੰਟਾ ਲਾਉਂਦਾ, ਸਵਾ ਘੰਟਾ ਲਾਉਂਦਾ, ਵੀ ਉਹ 1 ਘੰਟਾ, ਉਹ ਸਵਾ ਘੰਟਾ ਉਹਦੇ ਪੂਰੇ ਦਿਨ ਦਾ ਹਾਈਲਾਈਟ ਹੋਣਾ ਚਾਹੀਦਾ, ਸਭ ਤੋਂ ਵਧੀਆ ਘੰਟਾ ਹੋਣਾ ਚਾਹੀਦਾ। ਸਾਡੀ ਸਿਰਫ ਇਹੀ ਕੋਸ਼ਿਸ਼ ਹੈ ਵੀ ਜਿਹੜਾ ਵੀ ਇੱਥੇ ਐਕਟੀਵਿਟੀ ਕਰਵਾਈਏ, ਉਹ ਐਕਟੀਵਿਟੀ ਨਾਲ ਤੁਹਾਨੂੰ ਫਾਇਦਾ ਹੋਵੇ, ਚਾਹੇ ਉਹ ਫਿਜ਼ੀਕਲੀ ਹੋਵੇ, ਮੈਂਟਲੀ ਹੋਵੇ ਜਾਂ ਜਿੱਦਾਂ ਵੀ ਹੋਵੇ, ਤੁਹਾਡੀ ਗਰੋਥ ਹੋਣੀ ਚਾਹੀਦੀ।
ਇੱਕ ਸਰ, ਜਿਸ ਤਰ੍ਹਾਂ ਆਪਾਂ ਗੱਲ ਕਰੀਏ, ਹਰ ਕੋਈ ਹੁਣ ਡਿਪਰੈਸ਼ਨ 'ਚ ਰਹਿੰਦਾ ਜੀ ਹੈ, ਤੇ ਉਹ ਜੇ ਆਪਾਂ ਯੋਗਾ ਤੁਹਾਡਾ ਜੁਆਇਨ ਕਰਦੇ ਹੈਗੇ, ਉਹ 'ਚੋਂ ਫ੍ਰੀ ਹੋਊਗਾ ਜੀ ਤਣਾਅ ਤੋਂ ਜੀ ਉਹ?
ਬਿਲਕੁਲ ਜੀ, ਬਿਲਕੁਲ, because yoga ਇਕੱਲਾ ਫਿਜ਼ੀਕਲ ਹੁੰਦਾ ਹੀ ਨਹੀਂ, ਇਹ ਤਾਂ ਤੁਹਾਡਾ ਸਿੰਕਰੋਨਾਈਜੇਸ਼ਨ ਹੈ ਤੁਹਾਡੇ ਫਿਜ਼ੀਕਲੀ, ਤੁਹਾਡੀ ਬਰੀਥਿੰਗ ਦੀ ਤੇ ਤੁਹਾਡੀ ਜਿਹੜਾ ਤੁਸੀਂ ਮੈਂਟਲੀ ਸਿੰਕਰੋਨਾਈਜੇਸ਼ਨ ਕਰਦੇ ਹੋ, ਤਿੰਨੋਂ ਚੀਜ਼ਾਂ ਦੀ। ਜਦੋਂ ਤਿੰਨੋਂ ਚੀਜ਼ਾਂ ਆਪਸ 'ਚ ਮਿਲ ਜਾਣਗੀ ਤਾਂ ਹੀ ਯੋਗਾ ਹੁੰਦਾ ਹੈ, ਉਦੋਂ ਇਲਾਵਾ ਹੋ ਹੀ ਨਹੀਂ ਸਕਦਾ ਹੈਗਾ।
ਜੀ।
ਤੇ ਕਿਸ ਉਮਰ ਦੇ ਆ ਸਕਦੇ ਆ ਇੱਥੇ ਤੁਹਾਡੇ ਕੋਲੇ ਜੀ?
ਇਹਦੇ ਸਾਡੇ ਕੋਲ ਜੀ ਬੱਚੇ ਤੋਂ ਲੈ ਕੇ, 3 ਸਾਲ ਦੇ ਬੱਚੇ ਤੋਂ ਲੈ ਕੇ, ਅਸੀਂ 3 ਸਾਲ ਮਿਨੀਮਮ ਏਜ ਹੈ, ਉਹਤੋਂ ਇਲਾਵਾ ਸਾਡੇ ਕੋਲ ਤਾਂ 70 ਸਾਲ, 75 ਸਾਲ ਤੱਕ ਦਾ ਬੰਦਾ ਵੀ ਆਉਂਦਾ ਹੈ। ਹੈ ਨਾ? ਸਾਰਿਆਂ ਵਾਸਤੇ ਸਪੈਸ਼ਲੀ ਡਿਜ਼ਾਈਨਡ ਕਲਾਸਿਸ ਹੈ। ਬੱਚਿਆਂ ਵਾਸਤੇ ਬਿਲਕੁਲ ਅਲੱਗ ਹੈ। ਬੱਚਿਆਂ ਨੂੰ ਅਸੀਂ ਸਟੋਰੀਜ਼ ਵੀ ਸੁਣਾਉਂਦੇ ਹਾਂ, ਬੱਚਿਆਂ ਲਈ ਖੇਡਾਂ ਵੀ ਖਿਡਾਉਂਦੇ ਹਾਂ, ਐਕਟੀਵਿਟੀਜ਼ ਵੀ ਕਰਵਾਉਂਦੇ ਹਾਂ ਤਾਂ ਕਿ ਉਹਨਾਂ ਦਾ ਇੰਟਰਸਟ ਬਣੇ, ਉਹਨਾਂ ਦਾ ਫੋਕਸ ਵਧਾਉਣ ਵਾਸਤੇ, ਹੈ ਨਾ? ਇਰੀਟੇਸ਼ਨ ਨਾ ਹੋਵੇ, ਗੁੱਸਾ ਨਾ ਆਵੇ, ਉਹਨਾਂ ਦਾ ਫੋਕਸ ਵਧੇ, ਟੀਵੀ ਘੱਟ ਦੇਖਣ, ਮੋਬਾਈਲ ਘੱਟ ਦੇਖਣ। ਬੱਚਿਆਂ ਦੀ ਕਲਾਸਿਸ ਉਸ 'ਤੇ ਹੈ, ਵੱਡਿਆਂ ਵਾਸਤੇ ਅਲੱਗ ਹੈ। ਜਿੱਦਾਂ ਤੁਸੀਂ ਟੈਨਸ਼ਨ ਦੀ ਗੱਲ ਕਰੀਏ, ਡਿਪਰੈਸ਼ਨ ਦੀ ਗੱਲ ਕੀਤੀ, ਹੈ ਨਾ? ਉਹਨਾਂ ਦੀ ਡਾਈਟ ਸੁਧਾਰਨੀ ਹੈ, ਲਾਈਫ ਸਟਾਈਲ ਸੁਧਾਰਨਾ ਹੈ। ਬੱਚਿਆਂ ਦੀ, ਬੜਿਆਂ ਦੀ ਕਲਾਸਿਸ ਉਸ ਅਲੱਗ ਅਲੱਗ ਹੈ ਦੋਨਾਂ ਦੀ ਬਿਲਕੁਲ ਹੀ।
ਤੇ ਸਰ, ਜਿਸ ਤਰ੍ਹਾਂ ਆਪਾਂ ਗੱਲ ਕਰੀਏ ਪੰਜਾਬ ਦੇ ਵਿੱਚ ਨਸ਼ਾ ਜਿਹੜਾ ਹੈਗਾ, ਨੌਜਵਾਨ ਨਸ਼ਾ ਬਹੁਤ ਕਰਦੇ ਹੈਗੇ ਆ, ਤੇ ਨੌਜਵਾਨਾਂ ਨਸ਼ਾ ਮੁਕਤ ਕਰਨਾ ਹੋਵੇ ਤੇ ਤੁਹਾਡੇ ਕੋਲੇ ਬੰਦਾ ਆਉਂਦਾ ਨੌਜਵਾਨ, ਯੋਗਾ ਛੱਡ ਸਕਦਾ ਨਸ਼ਾ ਉਹ?
ਬਿਲਕੁਲ ਜੀ, ਬਿਲਕੁਲ। ਤੇ ਅਸੀਂ ਬਹੁਤ ਸਾਰੇ ਲੋਕਾਂ ਨੂੰ ਛੁਡਵਾਇਆ ਵੀ ਹੈ। Because ਦੇਖੋ, ਜਦੋਂ ਆਦਮੀ ਆਪਣੀ ਜ਼ਿੰਦਗੀ 'ਚ ਖੁਸ਼ ਹੈ, ਜਦੋਂ ਉਹ ਬੈਠਿਆ ਬੈਠਿਆ ਵੀ ਸਮਾਈਲ ਕਰੀ ਜਾਂਦਾ ਹੈ, ਉਹ ਨਸ਼ੇ ਵੱਲ ਜਾਂਦਾ ਹੀ ਨਹੀਂ। ਨਸ਼ੇ ਵੱਲ ਕੌਣ ਬੰਦਾ ਜਾਂਦਾ? ਜਿਹਦੀ ਐਨਰਜੀ ਚੈਨਲਾਈਜ਼ ਨਹੀਂ ਹੋਈ ਹੈਗੀ, ਜਿਹਨੂੰ ਥਾਂ ਹੀ ਨਹੀਂ ਲੱਭ ਰਹੀ ਕੁਝ, ਫਿਰ ਉਹ ਕਹਿੰਦੇ ਜੀ ਨਸ਼ਾ ਕਰੋ ਤੇ ਆਪਣਾ ਬਸ ਪਏ ਰਹੋ। ਜਿਹੜਾ ਆਦਮੀ ਬੈਠਾ ਬੈਠਾ ਵੀ ਮੁਸਕਰਾ ਰਿਹਾ, ਉਹ ਖੁਸ਼ ਹੈ ਆਪਣੀ ਲਾਈਫ ਤੋਂ, ਆਪਣੀ ਜ਼ਿੰਦਗੀ ਤੋਂ, ਆਪਣੀ ਜੌਬ ਤੋਂ, ਆਪਣੀ ਫੈਮਿਲੀ ਲਾਈਫ ਤੋਂ, ਆਪਣੀ ਫਿਜ਼ੀਕਲ ਫਿਟਨੈਸ ਤੋਂ, ਉਹਦਾ ਮੈਂਟਲ ਸਟੇਟਸ ਸਹੀ ਹੈ, ਉਹ ਨਸ਼ੇ ਵੱਲ ਜਾਂਦਾ ਹੀ ਨਹੀਂ।
ਜੀ, ਵੀ ਕਹਿੰਦਾ ਵੀ ਇੱਥੇ ਵੀ ਨਸ਼ਾ ਛੱਡ ਸਕਦਾ ਜੀ ਯੋਗਾ?
ਬਿਲਕੁਲ ਜੀ, ਯੋਗਾ ਨਾਲ ਤਾਂ ਤੁਹਾਡੀ ਬਾਡੀ 'ਚ ਇਹੋ ਜਿਹੇ ਚੇਂਜਿਸ ਆਉਂਦੇ ਆ ਵੀ ਅਸੀਂ ਦੱਸ ਵੀ ਨਹੀਂ ਸਕਦੇ। ਤੁਹਾਡੀ ਪੂਰੀ ਬਾਡੀ ਸਮਝੋ ਇੱਕ ਨਈ ਬਾਡੀ ਤੁਹਾਨੂੰ ਮਿਲਦੀ ਹੈ, ਉਹਦਾ ਰਿਪੇਅਰਿੰਗ ਸਿਸਟਮ ਸ਼ੁਰੂ ਹੋ ਜਾਂਦਾ ਹੈ, ਤੁਹਾਡੀ ਇਮਿਊਨਿਟੀ ਵੱਧਦੀ ਹੈ, ਮੈਂਟਲੀ ਤੁਸੀਂ ਬਹੁਤ ਸਟੇਬਲ ਰਹਿੰਦੇ ਹੋ, ਸੋਰਟਿਡ ਰਹਿੰਦੇ ਹੋ, ਖੁਸ਼ ਰਹਿੰਦੇ ਹੋ। ਤੇ I think life 'ਚ ਆਪਾਂ ਖੁਸ਼ ਰਹਿਣ ਆਏ ਹਾਂ, ਆਪਾਂ ਪਰੇਸ਼ਾਨ ਰਹਿਣ ਨਹੀਂ ਆਏ।
ਜੀ, ਸਾਰਾ ਕੁਝ ਇੱਥੇ ਹੈਗਾ ਜੀ?
ਬਿਲਕੁਲ ਹੈਗਾ ਜੀ। ਤੁਸੀਂ ਇੱਕ ਵਾਰ ਆ ਕੇ ਦੇਖੋ ਇੱਥੇ, ਤੁਹਾਨੂੰ ਆਪ ਪਤਾ ਲੱਗਣਾ ਵੀ ਤੁਸੀਂ ਕੀ ਚੀਜ਼ ਮਿਸ ਕਰ ਰਹੇ ਹੋ, ਤੁਹਾਨੂੰ ਚਾਹੀਦਾ ਕੀ ਹੈ।